ਜੰਡਿਆਲਾ ਗੁਰੂ ਵਿਖੇ ਗੁਰਦੁਆਰਾ ਸ਼੍ਰੀ ਅੜਕ ਸਾਹਿਬ ਵੈਰੋਵਾਲ ਰੋਡ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਸਥਿਤ ਗੁਰਦੁਆਰਾ ਸਾਹਿਬ ਪਹੁੰਚੇ, ਜਿੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਬਾਰਾਂ ਤਰੀਕ ਚੌਹਾਨ ਕੈਸਰ ਵਿਖੇ ਯੁੱਧ ਨਸ਼ਿਆਂ ਵਿਰੁੱਧ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਮੁੱਖ ਤੌਰ ਤੇ ਵਿਸ਼ੇਸ਼ ਤੌਰ ਤੇ ਆਈਜੀ ਸਤਿੰਦਰ ਸਿੰਘ ਤੇ ਐਸਐਸਪੀ ਮਨਿੰਦਰ ਸਿੰਘ ਪਹੁੰਚ ਰਹੇ ਹਨ। ਸੋ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਰੈਲੀ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਨ ਅਤੇ ਇਸ ਅੰਦੋਲਨ ਨੂੰ ਕਾਮਯਾਬ ਕਰਨ। ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਹੈ ਦੱਸਿਆ ਜਾ ਰਿਹਾ, ਇਹ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਚੌਹਾਨ ਪਿੰਡ ਦੇ ਕੋਲ ਹੀ ਚੌਹਾਨ ਕੈਸਲ ਪੈਲਸ ਆ, ਜਿੱਥੇ ਜ਼ਿਲ੍ਹਾ ਅੰਮ੍ਰਿਤਸਰ ਦੇ ਮਾਨਯੋਗ ਐਸਐਸਪੀ ਸਾਹਿਬ, ਡੀਆਈਜੀ ਬਾਰਡਰ ਰੇਂਜ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਡੇ ਮਾਨਯੋਗ ਚੇਅਰਮੈਨ ਸਮਾਜ ਸੇਵਾ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ ਭਾਈ ਮਨਜੀਤ ਸਿੰਘ ਜੀ ਵੱਲੋਂ ਹਲਕਾ ਜੰਡਿਆਲਾ ਗੁਰੂ ਦੇ ਇਲਾਕੇ ਦੇ ਵਿੱਚ ਚੌਹਾਨ ਕੈਸਲ, ਅੰਮ੍ਰਿਤਸਰ ਤੋਂ ਜਲੰਧਰ ਜੀਟੀ ਰੋਡ ਤੇ ਜਿਹੜਾ ਪੈਲਸ ਆ, ਮਿਤੀ ਬਾਰਾਂ ਜੂਨ ਵੀਹ ਸੌ ਪੱਚੀ ਨੂੰ ਸਵੇਰੇ ਨੌ ਵਜੇ ਤੋਂ ਦੋ ਵਜੇ ਤੱਕ ਨਸ਼ਿਆਂ ਖਿਲਾਫ ਜਾਗਰੂਕਤਾ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਆਪ ਸੰਗਤਾਂ ਦੇ ਨਾਲ ਸੰਬੋਧਨ ਹੋ ਰਹੇ ਹਾਂ ਕਿ ਵੱਧ ਤੋਂ ਵੱਧ ਮਿਤੀ ਬਾਰਾਂ ਜੂਨ ਵੀਹ ਸੌ ਪੱਚੀ ਚੌਹਾਨ ਕੈਸਲ, ਪਿੰਡ ਚੌਹਾਨ, ਜੋ ਟਾਂਗਰੇ ਦੇ ਨੇੜੇ ਜੰਡਿਆਲਾ ਗੁਰੂ ਤੋਂ ਜਲੰਧਰ ਨੂੰ ਰੋਡ ਜਾਂਦਾ ਹੈ, ਉਸ ਤੇ ਸਥਿਤ ਹੈ। ਨੌ ਵਜੇ ਸਵੇਰੇ ਉੱਥੇ ਪਹੁੰਚ ਕੇ ਜੋ ਨਸ਼ਿਆਂ ਦੇ ਖਿਲਾਫ ਤਕਰੀਰਾਂ ਹੋਣਗੀਆਂ, ਭਾਸ਼ਣ ਹੋਣਗੇ, ਆਪਣੇ ਹੱਕਾਂ ਦੀ ਜਿਹੜੀ ਜਾਗਰੂਕਤਾ ਵਾਸਤੇ ਉੱਥੇ ਆਪੋ ਵਿੱਚ ਜਿਹੜੀਆਂ ਵਿਚਾਰਾਂ ਹੋਣਗੀਆਂ, ਉਹਨਾਂ ਨੂੰ ਸਰਵਣ ਕੀਤਾ ਜਾਵੇ।
ਆਪਣਾ
ਮਨਜੀਤ ਸਿੰਘ ਮੇਰਾ ਨਾਮ ਜੀ।
ਜਿਹੜੀ ਬਾਰਾਂ ਤਰੀਕ ਨੂੰ ਰੈਲੀ ਕਰ ਰਹੇ, ਕਿਸ ਚੀਜ਼ ਦੀ ਰੈਲੀ ਕਰ ਰਹੇ ਜੀ?
ਬਾਬਾ ਜੀ, ਇਹ ਜਿਹੜਾ ਨਸ਼ੇ ਦਾ ਸੇਵਾ ਦਰਿਆ ਚੱਲ ਰਿਹਾ ਵਾ, ਵੇਖ ਦੇਖਦੇ ਆ ਵੀ ਬਹੁਤ ਹੀ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਦੇ ਵਿੱਚ ਡੁੱਬੇ ਪਏ ਆ। ਇਸ ਕਰਕੇ ਅਸੀਂ ਉਹਨਾਂ ਨੂੰ ਨਸ਼ਾ ਛਡਾਊ ਰੈਲੀ ਕਢਾਉਣ ਲੱਗੇ ਆ ਵੀ ਜਿਹੜਾ ਸਾਰਾ ਵੀ ਜਿਹੜੇ ਨਸ਼ੇ ਕਰਦੇ ਆ ਉਹ ਇਹ 'ਚੋਂ ਕੁਛ ਨਾ ਕੁਛ ਵੀ ਜਿਹੜੇ ਨੌਜਵਾਨ ਆ ਉਹ ਵਾਪਸ ਆ ਜਾਣ।
ਲੱਗਦਾ ਨਸ਼ਾ ਛਡਾਉਣ ਵਾਸਤੇ ਕੁਝ ਹਸਪਤਾਲਾਂ ਦੀ ਵੀ ਲੋੜ ਹੈਗੀ ਹੈ, ਜਿਹੜੀ ਕਿ ਪੰਜਾਬ ਵਿੱਚ ਬਹੁਤ ਘੱਟ ਹੈਗੀ ਹੈ।
ਬਾਬਾ ਜੀ, ਆਉਣ ਵਾਲੇ ਸਮੇਂ 'ਚ ਵੇਖੋ ਚੰਗੀਆਂ ਸਰਕਾਰਾਂ ਹੋਣਗੀਆਂ ਤੇ ਹਸਪੀਟਲ ਵੀ ਵਧੀਆ ਹੋਣਗੇ। ਜਦੋਂ ਸਰ ਸੈਂਟਰ ਸਰਕਾਰ ਵਧੀਆ ਸਰਕਾਰ ਹੋਊਗੀ, ਹਸਪੀਟਲ ਵੀ ਵਧੀਆ ਹੋਣਗੇ।
ਨਸ਼ਾ ਇਸ ਵੇਲੇ ਬਹੁਤ ਤਾਦਾਦ ਦੇ ਵਿੱਚ ਵਿਕ ਰਿਹਾ ਵਾ, ਵੱਧਦਾ ਜਾ ਰਿਹਾ ਵਾ।
ਬਾਬਾ ਜੀ, ਬਹੁਤ ਨਸ਼ਾ ਤੇ ਲੋਕ ਸੁਣਨ ਨੂੰ ਮਿਲਦਾ ਵੀ ਡੇਲੀ ਘੱਟੋ ਘੱਟ ਹਲਕੇ ਦੇ ਵਿੱਚ ਮੌਤਾਂ ਹੁੰਦੀਆਂ ਹੀ ਜਾ ਰਹੀਆਂ।
ਪੁਲਿਸ ਪ੍ਰਸ਼ਾਸਨ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਰੋਜ਼ ਹੀ ਇਸ ਚੀਜ਼ ਤੇ ਮੁਹਿੰਮ ਚਲਾਈ ਗਈ ਹੈ, ਪਰ ਇਹਦੇ ਤੇ ਕੋਈ ਕਿਸੇ ਤੇ ਕੋਈ ਅਸਰ ਨਹੀਂ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਕੀ
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਵੇਖੋ, ਪੁਲਿਸ
ਇਸੇ ਕਰਕੇ ਜਿਹੜੀ ਆ ਰੈਲੀ ਕੀਤੀ ਜਾ ਰਹੀ ਆ ਵੀ ਇੱਕ ਤੇ ਜਿਹੜਾ ਸਮਾਜ ਦੇ ਵਿੱਚ ਲੋਕ ਆਪ ਵੀ ਜਾਗਰੂਕ ਹੋਣ, ਆਪਣੇ ਬੱਚਿਆਂ ਨੂੰ ਜਾਗਰੂਕ ਕਰਨ, ਉਹਨਾਂ ਨੂੰ ਚੇਤਨਾ ਪੈਦਾ ਕਰਨ ਵਾਸਤੇ ਇਹ ਕੀਤਾ ਜਾ ਰਿਹਾ।
ਇਸੇ ਕਰਕੇ ਰੈਲੀ।
ਜੇ ਆਪਾਂ ਖੁਦ ਚੇਤਨ ਹੋਵਾਂਗੇ, ਖੁਦ ਆਪਾਂ ਜਾਗਰੂਕ ਹੋਵਾਂਗੇ, ਤੇ ਫਿਰ ਪ੍ਰਸ਼ਾਸਨ ਦੇ ਵੀ ਕੰਨ ਖੜੇ ਹੋਏ ਰਹਿਣਗੇ ਵੀ ਹਾਂ ਵੀ ਸਮਾਜ ਦੇ ਵਿੱਚ ਕੋਈ ਸਾਨੂੰ ਸਵਾਲ ਕਰ ਸਕਦਾ।
ਜਿਹੜੇ ਵੇਚਣ ਵਾਲੇ
ਪ੍ਰਸ਼ਾਸਨ ਤੇ ਜੇ ਆਪਾਂ ਆਪਾਂ ਕੰਨਾਂ ਘੇਸ ਮਾਰ ਛੱਡਾਂਗੇ ਤੇ ਪ੍ਰਸ਼ਾਸਨ ਨੇ ਉਹ ਤੋਂ ਵੱਧ ਮਾਰਦੇ।
ਜਿਹੜੇ ਵੇਚਣ ਵਾਲੇ ਉਹਨਾਂ ਨੂੰ ਪੁਲਿਸ ਘੱਟ ਫੜਨ, ਜਿਹੜੇ ਪੀਣ ਵਾਲੇ ਵਿਚਾਰੇ ਜਾਂ ਅੱਗੇ ਕਰਮਾਂ ਦੇ ਮਾੜੇ, ਉਹਨਾਂ ਨੂੰ ਚੁੱਕ ਚੁੱਕ ਅੰਦਰ ਸੁੱਟੀ ਜਾਂਦੇ। ਕੀ ਕਹਿਣਾ ਵਾ?
ਕਰਮਾਂ ਦੇ ਮਾੜੇ ਤੇ ਉਹ ਪਹਿਲਾਂ ਹੀ ਹੋਏ ਆ, ਜਦੋਂ ਤੁਹਾਂ ਕਿਹਾ ਵੀ ਉਹਦੇ ਪੀਣ ਵਾਸਤੇ ਹੀ ਆਪਣਾ ਕਰਦੇ ਆ।
ਹਾਂਜੀ।
ਆ ਵੱਡੇ ਮਗਰਮੱਛਾਂ ਨੂੰ ਹੱਥ ਹਾਲੇ ਤੱਕ ਨਹੀਂ ਪੈ ਰਿਹਾ। ਜੇ ਪੈ ਵੀ ਰਿਹਾ ਵਾ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਇਹੋ ਜਿਹੀਆਂ ਚੋਰ ਮੋਰੀਆਂ ਰੱਖੀਆਂ ਜਾਂਦੀਆਂ ਵੀ ਉਹ ਛੇਤੀ ਉਹਦੇ ਵਿੱਚੋਂ ਬਾਹਰ ਨਿਕਲ ਜਾਂਦੇ ਆ ਤੇ ਫਿਰ ਉਹੀ ਕੰਮ ਕਰ ਲੈਂਦੇ ਆ। ਇਹ ਜਿਹੜੀ ਇਹ ਸਰਪ੍ਰਸਤੀ ਹੈ ਨਾ, ਤੁਸੀਂ ਵੀ ਸਾਰੇ ਪੱਤਰਕਾਰ ਭਾਈਚਾਰਾ ਵੀ ਜਾਣਦੇ ਜੇ, ਕਿਉਂਕਿ ਰੋਜ਼ ਤੁਸੀਂ ਨੇਤਾ ਨੇਤਾਵਾਂ ਦੇ ਘਰਾਂ 'ਚ, ਲੀਡਰਾਂ ਦੇ ਘਰਾਂ 'ਚ ਇੰਟਰਵਿਊਆਂ ਕਰਨ ਜਾਂਦੇ ਜੇ। ਜਿੰਨਾ ਚਿਰ ਸਾਡੇ ਜਿਹੜੇ ਨੇਤਾ ਨੇ ਉਹ ਇਹਨਾਂ ਦੀ ਸਰਪ੍ਰਸਤੀ ਨਹੀਂ ਬੰਦ ਕਰਨਗੇ, ਓਨਾ ਚਿਰ ਇਹ ਬੰਦ ਨਹੀਂ ਹੋਣਾ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਹੈ ਦੱਸਿਆ ਜਾ ਰਿਹਾ, ਇਹ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਚੌਹਾਨ ਪਿੰਡ ਦੇ ਕੋਲ ਹੀ ਚੌਹਾਨ ਕੈਸਲ ਪੈਲਸ ਆ, ਜਿੱਥੇ ਜ਼ਿਲ੍ਹਾ ਅੰਮ੍ਰਿਤਸਰ ਦੇ ਮਾਨਯੋਗ ਐਸ ਐਸ ਪੀ ਸਾਹਿਬ, ਡੀ I ਜੀ ਬਾਰਡਰ ਰੇਂਜ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਡੇ ਮਾਨਯੋਗ ਚੇਅਰਮੈਨ ਸਮਾਜ ਸੇਵਾ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ ਭਾਈ ਮਨਜੀਤ ਸਿੰਘ ਜੀ ਵੱਲੋਂ ਹਲਕਾ ਜੰਡਿਆਲਾ ਗੁਰੂ ਦੇ ਇਲਾਕੇ ਦੇ ਵਿੱਚ ਚੌਹਾਨ ਕੈਸਲ, ਅੰਮ੍ਰਿਤਸਰ ਤੋਂ ਜਲੰਧਰ ਜੀਟੀ ਰੋਡ ਤੇ ਜਿਹੜਾ ਪੈਲਸ ਆ, ਮਿਤੀ ਬਾਰਾਂ ਜੂਨ ਵੀਹ ਸੌ ਪੱਚੀ ਨੂੰ ਸਵੇਰੇ ਨੌ ਵਜੇ ਤੋਂ ਦੋ ਵਜੇ ਤੱਕ ਨਸ਼ਿਆਂ ਖਿਲਾਫ ਜਾਗਰੂਕਤਾ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਆਪ ਸੰਗਤਾਂ ਦੇ ਨਾਲ ਸੰਬੋਧਨ ਹੋ ਰਹੇ ਹਾਂ ਕਿ ਵੱਧ ਤੋਂ ਵੱਧ ਮਿਤੀ ਬਾਰਾਂ ਜੂਨ ਵੀਹ ਸੌ ਪੱਚੀ ਚੌਹਾਨ ਕੈਸਲ ਪਿੰਡ ਚੌਹਾਨ, ਜੋ ਟਾਂਗਰੇ ਦੇ ਨੇੜੇ ਜੰਡਿਆਲਾ ਗੁਰੂ ਤੋਂ ਜਲੰਧਰ ਨੂੰ ਰੋਡ ਜਾਂਦਾ ਹੈ, ਉਸ ਤੇ ਸਥਿਤ ਹੈ। ਨੌ ਵਜੇ ਸਵੇਰੇ ਉੱਥੇ ਪਹੁੰਚ ਕੇ ਜੋ ਨਸ਼ਿਆਂ ਦੇ ਖਿਲਾਫ ਤਕਰੀਰਾਂ ਹੋਣਗੀਆਂ, ਭਾਸ਼ਣ ਹੋਣਗੇ, ਆਪਣੇ ਹੱਕਾਂ ਦੀ ਜਿਹੜੀ ਜਾਗਰੂਕਤਾ ਵਾਸਤੇ ਉੱਥੇ ਆਪੋ ਵਿੱਚ ਜਿਹੜੀਆਂ ਵਿਚਾਰਾਂ ਹੋਣਗੀਆਂ ਉਹਨਾਂ ਨੂੰ ਸਰਵਣ ਕੀਤਾ ਜਾਵੇ।
ਆਪਣੇ
ਮਨਜੀਤ ਸਿੰਘ ਮੇਰਾ ਨਾਮ ਜੀ।
ਜਿਹੜੀ ਬਾਰਾਂ ਤਰੀਕ ਨੂੰ ਰੈਲੀ ਕਰ ਰਹੇ, ਕਿਸ ਚੀਜ਼ ਦੀ ਰੈਲੀ ਕਰ ਰਹੇ ਜੀ?
ਬਾਬਾ ਜੀ, ਇਹ ਜਿਹੜਾ ਨਸ਼ੇ ਦਾ ਸੇਵਾ ਦਰਿਆ ਚੱਲ ਰਿਹਾ ਵਾ, ਵੇਖ ਦੇਖਦੇ ਆ ਵੀ ਬਹੁਤ ਹੀ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਦੇ ਵਿੱਚ ਡੁੱਬੇ ਪਏ ਆ। ਇਸ ਕਰਕੇ ਅਸੀਂ ਉਹਨਾਂ ਨੂੰ ਨਸ਼ਾ ਛਡਾਊ ਰੈਲੀ ਕਢਾਉਣ ਲੱਗੇ ਆ ਵੀ ਜਿਹੜਾ ਸਾਰਾ ਵੀ ਜਿਹੜੇ ਨਸ਼ੇ ਕਰਦੇ ਆ ਉਹ ਇਹ 'ਚੋਂ ਕੁਛ ਨਾ ਕੁਛ ਵੀ ਜਿਹੜੇ ਨੌਜਵਾਨ ਆ ਉਹ ਵਾਪਸ ਆ ਜਾਣ।
ਲੱਗਦਾ ਨਸ਼ਾ ਛੁਡਾਉਣ ਵਾਸਤੇ ਕੁਝ ਹਸਪਤਾਲਾਂ ਦੀ ਵੀ ਲੋੜ ਹੈਗੀ ਹੈ, ਜਿਹੜੀ ਕਿ ਪੰਜਾਬ ਵਿੱਚ ਬਹੁਤ ਘੱਟ ਹੈਗੀ ਆ।
ਬਾਬਾ ਜੀ, ਆਉਣ ਵਾਲੇ ਸਮੇਂ 'ਚ ਵੇਖੋ ਚੰਗੀਆਂ ਸਰਕਾਰਾਂ ਹੋਣਗੀਆਂ ਤੇ ਹਸਪੀਟਲ ਵੀ ਵਧੀਆ ਹੋਣਗੇ। ਜਦੋਂ ਸਰ ਸੈਂਟਰ ਸਰਕਾਰ ਵਧੀਆ ਸਰਕਾਰ ਹੋਊਗੀ, ਹਸਪੀਟਲ ਵੀ ਵਧੀਆ ਹੋਣਗੇ।
ਨਸ਼ਾ ਇਸ ਵੇਲੇ ਬਹੁਤ ਤਾਦਾਦ ਦੇ ਵਿੱਚ ਵਿਕ ਰਿਹਾ ਵਾ, ਵੱਧਦਾ ਜਾ ਰਿਹਾ ਵਾ।
ਬਾਬਾ ਜੀ, ਬਹੁਤ ਨਸ਼ਾ ਤੇ ਲੋਕ ਸੁਣਨ ਨੂੰ ਮਿਲਦਾ ਵੀ ਡੇਲੀ ਘੱਟੋ ਘੱਟ ਹਲਕੇ ਦੇ ਵਿੱਚ ਮੌਤਾਂ ਹੁੰਦੀਆਂ ਹੀ ਆ ਰਹੀਆਂ।
ਪੁਲਿਸ ਪ੍ਰਸ਼ਾਸਨ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਰੋਜ਼ ਹੀ ਇਸ ਚੀਜ਼ ਤੇ ਮੁਹਿੰਮ ਚਲਾਈ ਗਈ ਹੈ, ਪਰ ਇਹਦੇ ਤੇ ਕੋਈ ਕਿਸੇ ਤੇ ਕੋਈ ਅਸਰ ਨਹੀਂ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਕੀ ਤੁ-
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਵੇਖੋ, ਪੁਲਿਸ
ਇਸੇ ਕਰਕੇ ਜਿਹੜੀ ਆ ਰੈਲੀ ਕੀਤੀ ਜਾ ਰਹੀ ਆ ਤੇ ਇੱਕ ਤੇ ਜਿਹੜਾ ਸਮਾਜ ਦੇ ਵਿੱਚ ਲੋਕ ਆਪ ਵੀ ਜਾਗਰੂਕ ਹੋਣ, ਆਪਣੇ ਬੱਚਿਆਂ ਨੂੰ ਜਾਗਰੂਕ ਕਰਨ, ਉਹਨਾਂ ਨੂੰ ਚੇਤਨਾ ਪੈਦਾ ਕਰਨ ਵਾਸਤੇ ਇਹ ਕੀਤਾ ਜਾ ਰਿਹਾ।
ਇਸੇ ਕਰਕੇ ਰੈਲੀ।
ਜੇ ਆਪਾਂ ਖੁਦ ਚੇਤਨ ਹੋਵਾਂਗੇ, ਖੁਦ ਆਪਾਂ ਜਾਗਰੂਕ ਹੋਵਾਂਗੇ, ਤੇ ਫਿਰ ਪ੍ਰਸ਼ਾਸਨ ਦੇ ਵੀ ਕੰਨ ਖੜੇ ਹੋਏ ਰਹਿਣਗੇ ਵੀ ਹਾਂ ਵੀ ਸਮਾਜ ਦੇ ਵਿੱਚ ਕੋਈ ਸਾਨੂੰ ਸਵਾਲ ਕਰ ਸਕਦਾ।
ਜਿਹੜੇ ਵੇਚਣ ਵਾਲੇ
ਪ੍ਰਸ਼ਾਸਨ ਤੇ ਜੇ ਆਪਾਂ ਆਪਾਂ ਕੰਨਾਂ ਘੇਸ ਮਾਰ ਛੱਡਾਂਗੇ ਤੇ ਪ੍ਰਸ਼ਾਸਨ ਨੇ ਉਹ ਤੋਂ ਵੱਧ ਮਾਰਦੇ।
ਜਿਹੜੇ ਵੇਚਣ ਵਾਲੇ ਉਹਨਾਂ ਨੂੰ ਪੁਲਿਸ ਘੱਟ ਫੜਨ, ਜਿਹੜੇ ਪੀਣ ਵਾਲੇ ਵਿਚਾਰੇ ਜਾਂ ਅੱਗੇ ਕਰਮਾਂ ਦੇ ਮਾੜੇ, ਉਹਨਾਂ ਨੂੰ ਚੁੱਕ ਚੁੱਕ ਅੰਦਰ ਸੁੱਟੀ ਜਾਂਦੇ, ਕੀ ਕਹਿਣਾ ਵਾ?
ਕਰਮਾਂ ਦੇ ਮਾੜੇ ਤੇ ਉਹ ਪਹਿਲਾਂ ਹੀ ਹੋਏ ਆ, ਜਿੱਦਾਂ ਤੁਹਾਂ ਕਿਹਾ ਵੀ ਉਹਦੇ ਪੀਣ ਵਾਸਤੇ ਹੀ ਆਪਣਾ ਕਰਦੇ ਆ।
ਹਾਂਜੀ।
ਆ ਵੱਡੇ ਮਗਰਮੱਛਾਂ ਨੂੰ ਹੱਥ ਹਾਲੇ ਤੱਕ ਨਹੀਂ ਪੈ ਰਿਹਾ। ਜੇ ਪੈ ਵੀ ਰਿਹਾ ਵਾ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਇਹੋ ਜਿਹੀਆਂ ਚੋਰ ਮੋਰੀਆਂ ਰੱਖੀਆਂ ਜਾਂਦੀਆਂ ਵੀ ਉਹ ਛੇਤੀ ਉਹਦੇ ਵਿੱਚੋਂ ਬਾਹਰ ਨਿਕਲ ਜਾਂਦੇ ਆ ਤੇ ਫਿਰ ਉਹੀ ਕੰਮ ਕਰ ਲੈਂਦੇ ਆ। ਇਹ ਜਿਹੜੀ ਇਹ ਸਰਪ੍ਰਸਤੀ ਹੈ ਨਾ, ਤੁਸੀਂ ਵੀ ਸਾਰੇ ਪੱਤਰਕਾਰ ਭਾਈਚਾਰਾ ਵੀ ਜਾਣਦੇ ਜੇ, ਕਿਉਂਕਿ ਰੋਜ਼ ਤੁਸੀਂ ਨੇਤਾ ਨੇਤਾਵਾਂ ਦੇ ਘਰਾਂ 'ਚ, ਲੀਡਰਾਂ ਦੇ ਘਰਾਂ 'ਚ ਇੰਟਰਵਿਊਆਂ ਕਰਨ ਜਾਂਦੇ ਜੇ। ਜਿੰਨਾ ਚਿਰ ਸਾਡੇ ਜਿਹੜੇ ਨੇਤਾ ਨੇ ਉਹ ਇਹਨਾਂ ਦੀ ਸਰਪ੍ਰਸਤੀ ਨਹੀਂ ਬੰਦ ਕਰਨਗੇ, ਓਨਾ ਚਿਰ ਇਹ ਬੰਦ ਨਹੀਂ ਹੋਣਾ।